ਇਹ ਸਵੇਰੇ ਗ੍ਰਿਫਤਾਰ ਕਰਕੇ ਲੈ ਕੇ ਗਏ ਨੇ, ਕੋਈ ਉੱਥੇ ਥਾਣੇ ਦੇ ਵਿੱਚ ਕੋਈ ਕੁੱਟਮਾਰ ਤਾਂ ਨਹੀਂ ਕੀਤੀ?
ਦੇਖੋ, ਪਤਾ ਹੀ ਗੱਲ ਹੈ ਜਿਹੜੇ ਕਿ ਹੁਣ ਮੇਰੇ ਪੁਤਲਾ ਇੱਥੇ ਬਾਅਦ 'ਚ ਮੇਰੇ ਨਾਲ ਫੂਕੇ 'ਚ ਮੇਰੇ ਵਿਚਾਰਾਂ ਨਾਲ ਸਹਿਮਤ ਨਾ ਹੋ। ਆਪਣਾ ਫੂਕਾਂ ਮਾਰਤੀਆਂ, ਕਿਸੇ ਪਾਣੀ ਸੁੱਟਤਾ, ਕਿਤੇ ਐਂ ਕਰੀ ਜਾਂਦੇ ਨੇ, ਐਂ ਕਰੀ ਜਾਂਦੇ ਨੇ। ਕੋਈ ਤਾਂ ਮੈਨੂੰ ਕਹਿੰਦਾ ਬਲੈਕਮੇਲਿੰਗ ਕਰਦਾ ਭਾਨਾ, ਕੋਈ ਮੈਨੂੰ ਕਹਿੰਦਾ।
ਥਾਣਾ ਧਨੌਲਾ ਦੀ ਪੁਲਿਸ ਭਾਨਾ ਸਿੱਧੂ ਨੂੰ ਗ੍ਰਿਫਤਾਰ ਕਰਦੀ ਹੈ। ਕਿਉਂ ਗ੍ਰਿਫਤਾਰ ਕਰਦੀ ਹੈ ਤੇ ਕਿਉਂ ਭਾਨਾ ਸਿੱਧੂ ਦੇ ਜਿਹੜੇ ਪੁਤਲੇ ਨੇ ਉਹ ਫੂਕੇ ਜਾ ਰਹੇ ਨੇ, ਸਾਰੀ ਗੱਲਬਾਤ ਆਪਾਂ ਭਾਨਾ ਸਿੱਧੂ ਤੋਂ ਪੁੱਛਦੇ ਹਾਂ। ਭਾਨਾ ਸਿੱਧੂ ਜੀ, ਕੱਲ ਤੁਹਾਨੂੰ ਥਾਣਾ ਧਨੌਲਾ ਦੀ ਜਿਹੜੀ ਪੁਲਿਸ ਆ ਉਹ ਗ੍ਰਿਫਤਾਰ ਕਰਕੇ ਘਰੋਂ ਲੈ ਕੇ ਜਾਂਦੀ, ਉਹਦੇ ਪਿੱਛੇ ਕੀ ਵਜ੍ਹਾ, ਅਸਲ ਸੱਚ ਕੀ ਹੈ?
ਅਸਲ ਦੇ ਵਿੱਚ ਦੇਖੋ ਵੱਡੇ ਛੋਟੇ ਵੀਰ, ਗੱਲ ਐਉਂ ਆ ਹਨਾ, ਇਹ ਨਾ ਆਪਣੇ ਨਾਲ ਇੱਕ ਮੁੰਡਾ ਬਹੁਤ ਸੰਘਰਸ਼ੀ ਨੌਜਵਾਨ ਆਪਣਾ ਮਹਿੰਗਾ ਸਿੱਧੂ, ਉਹਨੇ ਪ੍ਰੋਟੈਸਟ ਵਿੱਢਿਆ ਹੋਇਆ। ਉਹਨਾਂ ਨੇ ਸਾਰੇ ਹੀ ਉਹ ਲੋਕਾਂ ਨੇ ਉੱਧਰ ਸ਼ਰਾਬ ਦੀ ਫੈਕਟਰੀ ਲੱਗ ਰਹੀ ਆ ਉੱਥੇ, ਆਪਾਂ ਵੀ ਆਪਣੀਆਂ ਸੰਗਤਾਂ ਅੱਜ ਵੀ ਬਹੁਤ ਗਈਆਂ ਨੇ, ਆਪਣੇ ਨੌਜਵਾਨ। ਆਪਾਂ ਵੱਡੇ ਕਾਫਲੇ ਦੇ ਰੂਪ ਦੇ ਵਿੱਚ ਆਪਾਂ ਮੂਹਰੇ ਅਗਵਾਈ ਕਰਨੀ ਸੀਗੀ, ਪਰ ਇਹਨਾਂ ਨੇ ਆਪਾਂ ਨੂੰ ਕੱਲ੍ਹ ਹੀ ਸਵੇਰੇ ਹੀ ਚੱਕ ਲਿਆ। ਮੇਰੀ ਸਲਾਹ ਸੀਗੀ ਵੀ ਕੱਲ੍ਹ ਸ਼ਾਮ ਨੂੰ ਨਿਕਲਾਂ ਹਨਾ, ਪਰ ਇਹਨੇ ਸਾਰਾ ਦਿਨ ਥਾਣੇ ਦੇ ਵਿੱਚ ਰੱਖਿਆ। ਇਸ ਕਰਕੇ ਦੇਖੋ ਗੱਲ ਇਉਂ ਆ ਵੀ ਜਿਹੜਾ ਸਿਸਟਮ ਆ, ਜਿਹੜਾ ਸਰਕਾਰਾਂ ਨੇਗੀਆਂ, ਇਹ ਹਰ ਪੱਖੋਂ ਇਹ ਚਾਹੁੰਦੀਆਂ ਨੇ ਕਿ ਕਾਰਪੋਰੇਟ ਘਰਾਣਿਆਂ ਦੀਆਂ ਵੱਡੀਆਂ ਦੀਆਂ ਬਣੀਆਂ ਹੋਈਆਂ ਨੇਗੀਆਂ। ਆਹ ਪੰਜਾਬ ਸਰਕਾਰ ਕਿਸੇ ਪੱਖੋਂ ਕੋਈ ਘੱਟ ਨਹੀਂ ਹੈਗੀ। ਹਰ ਵਕਤ ਜਿਹੜੀ ਲੀਡਰਾਂ ਦੀ ਲੜਾਈ ਲੜਨ ਲਈ ਉਹ ਆਪਾਂ ਲੜ ਰਹੇ ਹਾਂ। ਪੌਣ ਪਾਣੀ ਨੂੰ ਜਿਹੜੀਆਂ ਫੈਕਟਰੀਆਂ ਕੈਮੀਕਲ ਦੀਆਂ ਲੱਗ ਰਹੀਆਂ, ਤਬਾਹ ਕਰ ਰਹੀਆਂ ਨੇਗੀਆਂ। ਬੇਸ਼ੱਕ ਕੇਸ ਉਹ ਰਾਜਸਥਾਨ ਦਾ, ਘੇਰ ਕੇ ਮੈਨੂੰ ਪੰਜਾਬ ਪੁਲਿਸ ਰੱਖਦੀ ਆ, ਲੜਾਈ ਉੱਧਰ ਆ।
ਜਦੋਂ ਤੁਹਾਨੂੰ ਕੱਲ ਇਹ ਸਵੇਰੇ ਗ੍ਰਿਫਤਾਰ ਕਰਕੇ ਲੈ ਕੇ ਗਏ ਨੇ, ਕੋਈ ਉੱਥੇ ਥਾਣੇ ਦੇ ਵਿੱਚ ਕੋਈ ਕੁੱਟਮਾਰ ਤਾਂ ਨਹੀਂ ਕੀਤੀ ਤੁਹਾਡੇ ਨਾਲ?
ਨਹੀਂ ਨਹੀਂ ਨਹੀਂ, ਕੁੱਟਮਾਰ ਕੋਈ ਨਹੀਂ ਕੀਤੀ। ਦੇਖੋ ਪਤਾ ਹੀ ਗੱਲ ਆ ਜਿਹੜੇ ਕਿ ਹੁਣ ਜਦੋਂ ਨਾ ਇਹਨਾਂ ਦੇ ਹੁਣ ਇਹਨਾਂ ਨੂੰ ਪਤਾ ਵੀ ਲੱਗ ਚੁੱਕਿਆ। ਤੇ ਦੂਸਰੀ ਗੱਲ ਇਹ ਆ ਕਿ ਜਿਹੜਾ ਉੱਤੋਂ ਜਿਹੜਾ ਜੋ ਲੀਡਰਾਂ ਦੀ ਅੱਗੋਂ ਸੈਟਿੰਗ ਹੁੰਦੀ ਆ ਵੱਡੇ ਇਹਨਾਂ ਨਾਲ ਫੈਕਟਰੀ ਵਾਲਿਆਂ ਨਾਲ ਜਾਂ ਅੱਗੋਂ ਸਰਕਾਰਾਂ ਦੀ, ਉਹਨਾਂ ਦੇ ਕਹਿਣ 'ਤੇ ਸਾਰਾ ਕੁਝ ਹੁੰਦਾ ਹੁੰਦਾ। ਇਹਨੂੰ ਅਰੈਸਟ ਕਰ ਲਓ, ਇਹਨੂੰ ਅੰਦਰ ਲੈ ਜਾਓ, ਇੱਕ ਦਿਨ ਇਹ ਤੋਂ ਪਹਿਲਾਂ ਆ ਕੇ ਘੇਰ ਲੈਣਾ। ਮੈਨੂੰ ਤਾਂ ਇਹ ਨਹੀਂ ਲੱਗਦਾ ਵੀ ਪਤਾ ਨਹੀਂ ਮੈਥੋਂ ਇਹਨਾਂ ਨੂੰ ਕੀ ਘਬਰਾਹਟ ਪੈਦਾ ਹੋਈ ਆ ਯਾਰ, ਹਰ ਪੱਖੋਂ ਮੇਰੀ ਦਬਾਉਣ ਨੂੰ ਇਹ ਲੱਗੇ ਹੋਏ ਨੇਗੇ ਵੀ ਇਹ ਨੌਜਵਾਨਾਂ ਨੂੰ ਦਬਾ ਲਈਏ। ਪਤਾ ਨਹੀਂ ਇਹਨਾਂ ਨੂੰ ਮੇਰੇ ਤੋਂ ਕੀ ਘਬਰਾਹਟ ਪੈਦਾ ਹੁੰਦੀ ਆ ਸੱਚੀ ਯਾਰ। ਇਹਨਾਂ ਨੂੰ ਇੰਨਾ ਕੁ ਜ਼ਿਆਦਾ ਇਹ ਸਰਕਾਰ ਨੇ ਤੰਗ ਕਰ ਮਾਰਿਆ ਯਾਰ। ਅਸੀਂ ਕੀ ਕਰਨਾ ਚਾਹੁੰਦੇ? ਅਸੀਂ ਮੁੱਦਿਆਂ ਦੀ ਲੜਾਈ, ਮੁੱਦਿਆਂ ਦੀ ਗੱਲਬਾਤ ਕਰਦੇ ਹਾਂ। ਨੌਜਵਾਨਾਂ ਨੂੰ ਬਚਾਉਣ ਲਈ ਅਸੀਂ ਲੜ ਰਹੇ ਹਾਂ, ਵਾਤਾਵਰਨ ਨੂੰ ਬਚਾਉਣ ਲਈ ਅਸੀਂ ਲੜ ਰਹੇ ਹਾਂ, ਖੇਤੀਬਾੜੀ ਲਈ ਅਸੀਂ ਲੜ ਰਹੇ ਹਾਂ। ਜਿੰਨਾ ਕੁ ਜੋਗਰਾ ਅਸੀਂ, ਮੈਂ ਆਪਦੀ ਹਰ ਪੱਖੋਂ ਯੋਗਦਾਨ ਪਾਉਣ ਦੀ ਕੋਸ਼ਿਸ਼ ਕਰਦਾ।
ਨਹੀਂ, ਤੁਸੀਂ ਅੱਜ ਜਾਂ ਕੱਲ ਇਹਨਾਂ ਤੋਂ ਕੋਈ ਕਾਰਨ ਨਹੀਂ ਪੁੱਛਿਆ ਜਾਂ ਕੋਈ ਵਕੀਲ ਸੱਦ ਕੇ ਕੋਈ ਕਾਰਨ ਨਹੀਂ ਪੁੱਛਿਆ ਕਿ ਮੈਨੂੰ ਕਿਉਂ ਗ੍ਰਿਫਤਾਰ ਕਰਿਆ, ਕੀ ਮੇਰਾ ਰੋਲ ਹੈ, ਮੈਂ ਜਾ ਰਾਜਸਥਾਨ ਦੇ ਆ?
ਉਹੀ ਤਾਂ ਹੁਣ ਜੇ ਆਪਾਂ ਇਸ ਚੀਜ਼ ਨੂੰ ਪੁੱਛੀਏ ਵੀ ਇਹਨਾਂ ਨੂੰ ਇਹ ਪੁੱਛੀਏ, ਸਮਾਂ ਕਦੋਂ ਦਿੰਦੇ ਨੇਗੇ ਪੁੱਛਣ ਦਾ ਇਹ, ਹਨਾ?
ਅੱਜ ਜਦੋਂ ਤੁਹਾਨੂੰ ਉਹਨਾਂ ਨੇ ਛੱਡਿਆ, ਤੁਸੀਂ ਉਸ ਟਾਈਮ ਤੇ ਕੋਈ ਜਿਹੜਾ ਮੌਜੂਦਾ SHO ਸਾਹਿਬ ਨੇ, ਕੋਈ ਵੀ ਇੰਚਾਰਜ ਨੇ, ਉਹਨਾਂ ਨੂੰ ਵਜ੍ਹਾ ਨਹੀਂ ਪੁੱਛੀ ਕਿ ਮੈਨੂੰ ਕਿਉਂ ਗ੍ਰਿਫਤਾਰ ਕਰਕੇ ਲੈ?
ਵਜ੍ਹਾ ਪੁੱਛ ਲਓ, ਵਜ੍ਹਾ ਹੁਣ ਤੈਨੂੰ ਨਹੀਂ, ਉਹ ਕਹਿੰਦੇ ਉਹਦੇ ਫੈਕਟਰੀ ਕਰਕੇ ਤੈਨੂੰ ਸਾਨੂੰ ਉੱਤੋਂ ਆਰਡਰ ਸੀਗਾ ਜੀ, ਸਾਨੂੰ ਉੱਤੋਂ ਆਇਆ ਸੀਗਾ ਜੀ ਤੈਨੂੰ ਇੱਥੋਂ। ਹੁਣ ਮੈਂ ਬੈਠਾ ਬੈਠਾ, ਹੁਣ ਮੈਨੂੰ ਇਹ ਸੀਗਾ ਮੈਂ ਚੱਲ ਲੋਕਲ SHO ਆਇਆ, ਮੈਂ ਉੱਥੇ ਬੈਠਾ ਸੀਗਾ। ਉੱਥੇ ਬੈਠੇ ਬੈਠੇ ਨੂੰ ਚੱਲ ਬਈ ਨਾਲ, ਠੀਕ ਹੈ, ਸਾਨੂੰ ਉੱਤੋਂ ਪ੍ਰੈਸ਼ਰ ਆ ਜੀ, ਸਾਨੂੰ ਉੱਤੋਂ ਐਂ ਕਰਨਾ। ਹੁਣ ਕਿੰਨੇ ਬੰਦੇ ਨੇ ਆਪਣੇ ਇਹਨਾਂ ਨੂੰ ਫੋਨ ਕਾਲਾਂ ਕਰੀਆਂ, ਆਪਣੇ ਵਕੀਲ ਨੇ ਵੀ ਕਰੀ, ਸਾਨੂੰ ਉੱਤੋਂ ਪ੍ਰੈਸ਼ਰ ਆ ਬਾਈ ਜੀ, ਛੱਡਤਾ ਜੀ ਬਾਈ, ਉਹਨਾਂ ਨੂੰ ਤਾਂ ਐਂ ਕਰਕੇ ਛੱਡਤਾ।
ਤੇ ਕਈ ਜਿਹੜਾ ਸੋਸ਼ਲ ਮੀਡੀਆ ਤੇ ਅੱਜ ਦੇਖ ਰਹੇ, ਇਹ ਕਹਿ ਰਹੇ ਨੇ ਵੀ ਤੁਹਾਡੇ ਜਿਹੜੇ ਪੁਤਲੇ ਫੂਕੇ ਗਏ ਨੇ ਉਹਦੇ ਕਰਕੇ ਗ੍ਰਿਫਤਾਰ ਕਰਕੇ, ਉਹ ਪੁਤਲੇ ਫੂਕਣ ਦੇ ਪਿੱਛੇ ਕੀ ਵਜ੍ਹਾ ਹੈ?
ਜਿਹੜੇ ਬੰਦੇ ਨੂੰ ਫੋਨ ਕਰਿਆ ਕਰਨਾ। ਦੇਖੋ, ਆਪਾਂ ਪਹਿਲਾਂ ਸਾਰੀਆਂ ਗੱਲਾਂ ਤੇ ਆ ਜਾਈਏ, ਜਿਹੜੀ ਉਹ ਹੁਣ ਗੱਲ ਚੱਲਦੇ ਹਾਂ ਆਪਾਂ, ਜਿਹੜਾ ਪੁਤਲੇ ਫੂਕੇ ਗਏ ਉਹ ਕਿਉਂ ਫੂਕੇ ਗਏ, ਹਨਾ। ਸਭ ਤੋਂ ਪਹਿਲਾਂ ਤਾਂ ਜਿੰਨੇ ਵੀ ਪੰਜਾਬ ਦੇ ਲੋਕ ਨੇ ਇਹ ਗੱਲ ਸਮਝ ਲੈਣੀ ਚਾਹੀਦੀ ਆ, ਨਾ ਤਾਂ ਮੈਂ ਕਿਸੇ ਧਰਮ ਦੇ ਵਿਰੁੱਧ ਹਾਂ, ਠੀਕ ਹੈ, ਜਾਤਾਂ ਪਾਤਾਂ ਨੂੰ ਮੰਨਣ ਵਾਲਾ ਬੰਦਾ ਹੈ ਨਹੀਂ ਗਾ ਮੈਂ, ਠੀਕ ਹੈ। ਵੈਸੇ ਜੇ ਆਪਾਂ ਗੱਲ ਕਰੀਏ ਕੋਈ ਧਰਮ ਹੈ ਹੀ ਨਹੀਂ ਗਾ, ਜਿਹੜੀਆਂ ਧਰਮ ਪਿੱਛੇ ਅੱਜ ਲੜਾਈਆਂ ਹੋਈ ਜਾਂਦੀਆਂ ਨੇ, ਧਰਮ ਕੋਈ ਵੀ ਨਹੀਂ ਹੈਗਾ। ਜੇ ਅਸੀਂ ਗੁਰੂ ਦਾ, ਮੈਂ ਗੁਰੂ ਨੂੰ ਮੰਨਣ ਵਾਲਾ ਬੰਦਾ ਹਨਾ, ਮੇਰਾ ਇੱਕੋ ਹੀ ਗੁਰੂ ਆ, ਮੇਰਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਗੁਰੂ ਆ। ਜੇ ਆਪਾਂ ਉਸ ਚੀਜ਼ ਨੂੰ ਪੂਰਾ ਸਮਝੀਏ ਵੀ ਧਰਮ ਤਾਂ ਕੋਈ ਵੀ ਨਹੀਂ ਹੈਗਾ, ਸੱਚ ਸਭ ਤੋਂ ਵੱਡਾ ਸੱਚ, ਇੱਕ ਓੰਕਾਰ ਤੋਂ ਬਾਅਦ ਸਤਿਨਾਮ ਆਉਂਦਾ, ਸੱਚ ਸਭ ਤੋਂ ਵੱਡੀ ਗੱਲ ਆ ਹਨਾ। ਇਹ ਤੋਂ ਬਾਅਦ ਜਿਹੜਾ ਕਿ ਇਨਸਾਨੀਅਤ ਸਭ ਤੋਂ ਵੱਡੀ ਆ, ਜਿਹੜਾ ਕਿ ਪਖੰਡ ਦੇ ਬਾਣੀ ਬਹੁਤ ਜ਼ਿਆਦਾ ਵਿਰੁੱਧ ਆ, ਜਿਹੜਾ ਪਖੰਡ ਆਪਾਂ ਕਰ ਰਹੇ ਹਾਂ ਹਨਾ, ਇਹ ਜਿਹੜਾ ਅੱਜ ਕੱਲ੍ਹ ਪਖੰਡ ਚੱਲ ਰਿਹਾ ਹੈ। ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਤੋਂ ਵੱਡਾ ਇਸ ਦੁਨੀਆ ਦੇ ਉੱਪਰ ਕੋਈ ਵਿਗਿਆਨੀ, ਕੋਈ ਗੁਰੂ ਨਹੀਂ ਪੈਦਾ ਹੋ ਸਕਦਾ। ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਤੋਂ ਵੱਡਾ ਤੁਸੀਂ ਦੇਖ ਲਿਓ, ਖੋਜ ਕਰ ਲਿਓ, ਜਿਹੜੀ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਦੀ ਬਾਣੀ, ਜਿਹੜੀ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਨੇ ਖੋਜ ਕਰਤੀ, ਜੋ ਕੁਛ ਉਹਨੇ ਲਿਖਤਾ ਲੋਕਾਂ ਨੂੰ ਲਿਖ ਕੇ ਉਸ ਸਮੇਂ ਦੇ ਵਿੱਚ ਬਾਈ ਜਿਹੜੀ ਬਾਣੀ ਲਿਖ ਕੇ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਆਪ ਦੇ ਗਿਆ ਨਾ, ਇਹੋ ਜਿਹੀਆਂ ਜਿਹੜੀ ਖੋਜ ਆ ਕਿਸੇ ਨੇ ਨਹੀਂ ਕੀਤੀ ਹੋਣੀ। ਮੈਂ ਉਸ ਨੂੰ ਬਾਣੀ ਨੂੰ ਮੰਨਣ ਵਾਲਾ ਬੰਦਾ ਹਨਾ, ਇਸ ਕਰਕੇ ਨਾ ਤਾਂ ਮੈਂ ਜਾਤਾਂ ਪਾਤਾਂ ਨੂੰ ਮੰਨਦਾ, ਮੇਰਾ ਗੁਰੂ ਨਾ ਜਾਤਾਂ ਪਾਤਾਂ ਨੂੰ ਮੰਨਦਾ ਸੀ। ਜੇ ਆਪਾਂ ਧਰਮਾਂ ਦਾ ਵੀ ਕਰੀਬ, ਧਰਮ ਕੀ ਆ? ਧਰਮ ਪੈਂਦਾ ਕਮਾਉਣਾ, ਹਰ ਇੱਕ ਬੰਦੇ ਨੂੰ ਧਰਮ ਕਮਾਉਣਾ ਪੈਂਦਾ। ਧਰਮ ਕਿਵੇਂ ਕਮਾਇਆ ਜਾਂਦਾ? ਉਹਦੇ ਵਿੱਚ ਇਨਸਾਨੀਅਤ, ਉਹਦੇ ਵਿੱਚ ਦਇਆ, ਸੰਤੋਖ ਦੀ ਭਾਵਨਾ, ਠੀਕ ਹੈ, ਇਸ ਪ੍ਰਕਾਰ ਜਿਹੜਾ ਧਰਮ ਕਮਾਇਆ ਜਾਂਦਾ। ਹੁਣ ਜਿਹੜੀ ਗੱਲ ਆਪਾਂ ਇਹ ਕਰੀਏ ਵੀ ਆ ਮੇਰੇ ਪੁਤਲੇ ਫੂਕ ਰਹੇ ਨੇ, ਮੈਂ ਲੜਾਈ ਕਿਹਦੀ ਲੜ ਰਿਹਾ? ਸਭ ਤੋਂ ਵੱਡੀ ਤਾਂ ਇਹ ਗੱਲ ਆ ਵੀ ਮੈਂ ਲੜਾਈ ਕਿਹਦੀ ਲੜ ਰਿਹਾ। ਇਹ ਕ੍ਰਿਸਚੀਅਨ, ਇਹ ਕਹਿੰਦੇ ਕ੍ਰਿਸਚੀਅਨ, ਸਾਡਾ ਧਰਮ ਕ੍ਰਿਸਚੀਅਨ ਆ। ਮੈਂ ਸਾਰੀਆਂ ਗੱਲਾਂ ਤੇ ਆਉਣਾ, ਮੈਂ ਕ੍ਰਿਸਚੀਅਨ ਪਰਿਵਾਰ ਦੀ ਲੜਾਈ ਲੜ ਰਿਹਾ, ਜਿਹੜਾ ਕਿ ਇਸ ਮਿਨੋਰਿਟੀ ਕਮਿਸ਼ਨ ਦਾ ਜਿਹੜਾ ਚੇਅਰਮੈਨ ਲਾਇਆ ਹੋਇਆ ਉਹ ਗੌਰਵ ਨੂੰ ਪੁੱਛਣ ਵਾਲਾ ਵੀ ਮੈਂ, ਜੇ ਤੁਸੀਂ ਕਹਿਣਾ ਵੀ ਮੈਂ ਕ੍ਰਿਸਚੀਅਨ ਧਰਮ ਦਾ ਵੀ ਮੈਨੂੰ ਚੇਅਰਮੈਨ ਲਾਇਆ ਹੋਇਆ ਉਸ ਕਮਿਊਨਿਟੀ ਦਾ, ਫਿਰ ਤੂੰ ਉਸ ਪਰਿਵਾਰ ਦੀ ਕਿਉਂ ਨਹੀਂ ਲੜਾਈ ਲੜ ਰਿਹਾ? ਸਮਝਣ ਵਾਲੀ ਗੱਲ ਆ ਇਹ ਗੱਲ। ਅੰਕੁਰ ਨਰੂਲਾ ਨੂੰ ਵੀ ਪੁੱਛਣ ਵਾਲੀ ਆ, ਜਿਹੜਾ ਕੀ ਆ ਉਹ ਅੰਕੁਰ ਨਰੂਲਾ, ਉਹਨੂੰ ਵੀ ਪੁੱਛਣ ਵਾਲੀ ਆ ਵੀ ਕ੍ਰਿਸਚੀਅਨ ਪਰਿਵਾਰ ਦੇ ਨਾਲ, ਇੰਨੇ ਪਰਿਵਾਰਾਂ ਦੇ ਨਾਲ ਇੱਕ ਬੰਦੇ ਨੇ ਠੱਗੀ ਮਾਰ ਲਈ, ਤੁਸੀਂ ਉਹਦੇ ਲਈ ਕਿਉਂ ਨਹੀਂ ਬੋਲੇ? ਮੈਂ ਤਾਂ ਉਸ ਲਈ ਬੋਲ ਰਿਹਾ ਨਾ, ਜਿਹੜੇ ਇਹ ਗੱਲ ਧਰਮ ਦਾ ਮੁੱਦਾ ਬਣਾ ਰਹੇ ਨੇ। ਮੈਂ ਉਹ ਵੀ ਇੱਕ ਪਰਿਵਾਰ ਜਿਹੜਾ ਇੱਕ ਦੇਵੀਗੜ੍ਹ ਕੋਲੇ, ਉਹ ਕਹਿੰਦਾ ਪਰਿਵਾਰ ਆਪ ਕਹਿੰਦਾ ਮੈਂ ਇੱਕ ਕ੍ਰਿਸਚੀਅਨ ਪਰਿਵਾਰ ਆ, ਮੇਰੀ ਸਾਡੀ ਕਿਸੇ ਨੇ ਨਹੀਂ ਸੁਣੀ, ਸਾਡੀ ਨਾ ਇਹਨੇ ਗੌਰਵ ਨੇ ਸੁਣੀ, ਨਾ ਕਿਸੇ ਨੇ ਨਹੀਂ ਸੁਣੀ। ਮੈਂ ਉਸ ਪਰਿਵਾਰ ਦੀ ਲੜਾਈ ਲੜ ਰਿਹਾ ਸਪੈਸ਼ਲੀ। ਮੇਰੀ ਇੰਨੀ ਗੱਲ ਲੋਕਾਂ ਅੱਗੇ ਚਲਾਉਣੀ, ਮੈਂ ਪਹਿਲੀ ਵਾਰ ਇਹ ਗੱਲ ਦੱਸ ਰਿਹਾ ਵੀ ਉਹ ਮੈਂ ਕ੍ਰਿਸਚੀਅਨ ਪਰਿਵਾਰ ਦੀ ਲੜਾਈ ਲੜ ਰਿਹਾ ਜਿਹੜੀ ਮੇਰੇ ਲੋਕ ਮੇਰੇ ਪੁਤਲੇ ਫੂਕੀ ਜਾਂਦੇ ਨੇਗੇ। ਜੇ ਤੁਹਾਡੇ ਵਿੱਚ ਇੰਨਾ ਤੁਸੀਂ ਸੱਚ, ਤੁਸੀਂ ਆਪਦੇ ਆਪ ਨੂੰ ਆਪਾਂ ਸੱਚ ਦੇ ਪਹਿਰਾ ਦੇਣ ਵਾਲੇ ਕਹਿਣੇ ਹੋ, ਤਾਂ ਪੁਤਲੇ ਉਹ ਲੋਕਾਂ ਦੇ ਫੂਕੋ ਜਿਹੜੇ ਲੋਕਾਂ ਨਾਲ ਠੱਗੀਆਂ ਮਾਰੀ ਜਾਂਦੇ ਨੇਗੇ। ਹੁਣ ਮੈਂ ਕੱਲ੍ਹ ਪਰਸੋਂ ਨੂੰ ਦੁਬਾਰੇ ਫਿਰ ਉੱਥੇ ਮੋਰਚਾ ਵਿੱਢੂ ਜਲੰਧਰ, ਹੁਣ ਵੀ ਹਾਂ, ਜਿਹੜਾ ਉਹ ਜਿਹਨਾਂ ਨੇ ਠੱਗੀਆਂ ਮਾਰੀਆਂ ਨੇਗੀਆਂ, ਫਰੈਂਸਿਸ ਕੀ ਆ ਉਹਦਾ ਨਾਂ ਯਾਰ, ਮੈਂ ਨਾਂ ਭੁੱਲ ਜਾਣਾ, ਫਰੈਂਸਿਸ, ਉਹਦਾ ਫਰੈਂਸਿਸ ਕੁਛ ਨਾਮ ਆ ਜਿਹੜਾ ਏਜੰਟ ਆ ਉਹ, ਠੀਕ ਹੈ, ਜਿਹੜਾ ਉਹ ਠੱਗੀਆਂ ਮਾਰ ਰਿਹਾ। ਹੁਣ ਇਹ ਚੀਜ਼ ਪਿੱਛੇ ਲੜਾਈ ਲੋਕਾਂ ਨੂੰ ਇਹ ਚੀਜ਼ ਥਿਆ ਗਈ, ਮੇਰੇ ਪੁਤਲੇ ਤੁਸੀਂ ਜਿੰਨੇ ਮਰਜ਼ੀ ਫੂਕ ਲਓ, ਠੀਕ ਆ, ਮੈਨੂੰ ਨਾ ਡੱਕਾ ਫਰਕ ਪੈਂਦਾ, ਨਾ ਮੈਨੂੰ ਪੁਤਲਿਆਂ ਦਾ ਫਰਕ ਪੈਂਦਾ, ਨਾ ਮੈਨੂੰ ਜੇਲ੍ਹਾਂ ਦਾ ਫਰਕ ਪੈਂਦਾ, ਨਾ ਮੈਨੂੰ ਪਰਚਿਆਂ ਦਾ ਫਰਕ ਪੈਂਦਾ।
ਪਰਚਾ ਕਰਵਾਇਆ ਉਹਨਾਂ ਨੇ ਤੁਹਾਡੇ ਤੇ?
ਮੈਂ ਲੜਾਈ ਸੱਚ ਦੀ ਲੜ ਰਿਹਾ, ਪਤਾ ਨਹੀਂ ਕਹਿ ਰਹੇ ਨੇਗੇ ਹਨਾ, ਮੈਂ ਲੜਾਈ ਸੱਚ ਦੀ ਲੜ ਰਿਹਾ। ਪਰ ਗੱਲ ਇਉਂ ਆ ਵੀਰੋ ਭਰਾਵੋ, ਜੇ ਅਸੀਂ ਪੂਰੀ ਯਿਸੂ ਜੀ ਦੀ ਵੀ ਅਸੀਂ ਕੁਰਬਾਨੀ ਨੂੰ ਸਮਝੀਏ ਨਾ ਵੀ ਕਿਵੇਂ ਕੁਰਬਾਨੀ ਸੀ ਉਹਦੀ, ਕੁਰਬਾਨੀ ਕੀ ਸੀਗੀ, ਉਹਨਾਂ ਨੇ ਸੂਲੀ ਤੇ ਕਿਉਂ ਚੜ੍ਹੇ ਹੋ? ਸੱਚ ਲਈ ਸੂਲੀ ਤੇ ਚੜ੍ਹੇ। ਤੁਸੀਂ ਸੱਚ ਤੋਂ ਕੋਹਾਂ ਦੂਰੋਂ। ਉਹ ਵੀ ਲੋਕਾਂ ਦੀ ਲੜਾਈ ਲੜ ਰਹੇ ਸੀਗੇ। ਜਿਸ ਪ੍ਰਕਾਰ ਇਸ ਸਮੇਂ ਡਿਕਟੇਟਰ ਸਰਕਾਰ ਨੇਗੀਆਂ, ਇਸ ਸਮੇਂ ਡਿਕਟੇਟਰ ਰਾਜੇ ਨੇਗੇ, ਉਦੋਂ ਵੀ ਉਸ ਸਮੇਂ ਦਾ ਡਿਕਟੇਟਰ ਰਾਜਾ ਸੀਗਾ। ਉਹ ਲੋਕਾਂ ਲਈ ਜਿਵੇਂ ਆਪਾਂ ਅੱਜ ਕੱਲ੍ਹ ਲੋਕ ਲੜਦੇ ਨੇ, ਦੇਖੋ ਮੈਂ ਤਾਂ ਆਪਣੇ ਆਪ ਨੂੰ ਬੜਾ ਨਿਮਾਣਾ ਜਿਹਾ ਸਮਝਦਾ ਹਨਾ, ਮੈਂ ਤਾਂ ਉਸ ਦੌੜ 'ਚ ਗਿਣਦਾ ਨਹੀਂ, ਪਰ ਮੇਰੀ ਕੋਸ਼ਿਸ਼ ਇਹ ਆ ਵੀ ਅੱਜ ਜਿਵੇਂ ਸਾਡੀ ਸਰਕਾਰਾਂ ਨਾਲ ਲੜਾਈ ਆ, ਉਸ ਸਮੇਂ ਯਿਸੂ ਦੀ ਵੀ ਸਿਸਟਮ ਨਾਲ ਲੜਾਈ ਸੀਗੀ। ਇਸ ਤਰ੍ਹਾਂ ਹੀ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ, ਆਪਾਂ ਕਹਿੰਦੇ ਸਤਿਗੁਰ ਨਾਨਕ ਪ੍ਰਗਟਿਆ ਮਿੱਟੀ ਧੁੰਦ ਜਗ ਚਾਨਣ ਹੋਇਆ, ਠੀਕ ਹੈ। ਇਸ ਪ੍ਰਕਾਰ ਹੀ ਜਿਹੜੀ ਆਪਾਂ ਪੜ੍ਹਦੇ ਹਾਂ ਨਾ, ਸਾਰੀ ਰਮਾਇਣ ਪੜ੍ਹਦੇ ਹਾਂ, ਦੇਖਦੇ ਹਾਂ ਹਨਾ, ਇਸ ਪ੍ਰਕਾਰ ਹੀ ਜਿਹੜਾ ਉਦੋਂ ਰਾਵਣ ਤੇ ਰਾਮ ਦੀ ਲੜਾਈ ਹੋਈ। ਜਿੰਨੇ ਵੀ ਸਾਡੇ ਅੱਜ ਤੱਕ ਧਰਮਾਂ ਦੇ ਆਗੂ ਹੋਏ ਨੇ, ਉਹਨਾਂ ਦੀ ਲੜਾਈ ਸਿਸਟਮ ਨਾਲ ਹੀ ਰਹੀ ਆ। ਦੇਖੋ ਸੱਚ ਤੇ ਝੂਠ ਪਰਮਾਤਮਾ ਨੇ ਆਪ ਪੈਦਾ ਕਰਿਆ ਹਨਾ, ਇਸ ਕਰਕੇ ਉਹ ਬੰਦੇ ਦੇ ਸਾਰੇ ਆ ਵੀ ਤੂੰ ਸੱਚ 'ਚ ਜਿਉਣਾ ਕਿ ਝੂਠ 'ਚ ਜਿਉਣਾ, ਤੈਨੂੰ ਮਨੁੱਖ ਬਣਾਤਾ ਪਰਮਾਤਮਾ ਨੇ ਹਨਾ। ਇਹ ਜਿਹੜੀਆਂ ਗੱਲਾਂ ਨੇਗੀਆਂ ਲੜਾਈ, ਜੇ ਅਸੀਂ ਯੀਸੂ ਜੀ ਦੀ ਵੀ ਪੂਰੀ ਜਿਹੜਾ ਕ੍ਰਿਸਚੀਅਨ ਕਮਿਊਨਿਟੀ ਆ ਆਪਣੇ ਆਪ ਨੂੰ, ਮੈਂ ਕਿਸੇ ਧਰਮ ਨੂੰ, ਮੈਂ ਤਾਂ ਤੈਨੂੰ ਕਹਿ ਤਾ ਯਾਰ, ਮੈਂ ਤਾਂ ਗੁਰੂ ਗ੍ਰੰਥ ਸਾਹਿਬ ਨੂੰ ਮੰਨਦਾ, ਮੈਂ ਤਾਂ ਧਰਮ ਕੋਈ ਮੰਨਦਾ ਹੀ ਨਹੀਂਗਾ। ਪਰ ਜੇ ਤੁਸੀਂ ਕਹਿਣੇ ਹੋ ਤਾਂ ਤੁਹਾਨੂੰ ਇਸ ਚੀਜ਼ ਦੇ ਬਾਰੇ ਸਮਝਣਾ ਚਾਹੀਦਾ ਵੀ ਜੇ ਆਪਾਂ ਦੇਖੀਏ ਜਿਹੜਾ ਅੱਜ ਪੰਜਾਬ ਦੀ ਧਰਤੀ 'ਤੇ ਕੁਝ ਚੱਲ ਰਿਹਾ, ਕੀ ਯੂਰਪ ਦੇ ਵਿੱਚ ਇਹ ਕੁਝ ਚੱਲ ਰਿਹਾ? ਯੂਰਪ ਦੀਆਂ ਚਰਚਾਂ ਦੇ ਵਿੱਚ ਸ਼ਾਂਤਮਈ ਪਰਮਾਤਮਾ ਦੀ ਪ੍ਰੇਅਰ ਹੁੰਦੀ ਆ, ਠੀਕ ਹੈ।
ਜੀ,
ਉੱਥੇ ਕੋਈ ਡੀਜੇ, ਕੋਈ ਢੋਲ ਧਮਾਕਾ ਕੁਛ ਇਸ ਤਰ੍ਹਾਂ ਹੁੰਦਾ? ਉੱਥੇ ਸਿਰਫ ਇਸ ਤਰ੍ਹਾਂ ਉਹਨੂੰ ਭਗਵਾਨ ਨੂੰ ਯਾਦ ਕਰਨਾ, ਪਰਮਾਤਮਾ ਨੂੰ ਯਾਦ ਕਰਨਾ। ਮੈਂ ਵੀ ਚਰਚਾਂ 'ਚ ਕਿੰਨੇ 'ਚ ਗਿਆ, ਚਰਚਾਂ ਜਾ ਕੇ ਬਹਿਣਾ, ਮੈਂ ਸਾਰਾ ਉੱਥੇ ਜਾ ਕੇ ਇਤਿਹਾਸ, ਮੈਂ ਤੈਨੂੰ ਪੂਰਾ ਇਤਿਹਾਸ ਦੱਸਣ ਲੱਗ, ਉਹਦੇ ਲਈ ਟਾਈਮ ਲੱਗਦਾ, ਮੈਂ ਪੂਰਾ ਇਤਿਹਾਸ ਜਾਣ ਕੇ ਆਇਆ
ਤੁਹਾਡੇ ਹਿਸਾਬ ਨਾਲ ਇਹ ਹੈ ਵੀ ਇਹ ਜੀ। ਤੁਹਾਡੇ ਕਹਿਣ ਦਾ ਭਾਵ ਇਹ ਹੈ ਕਿ ਉਹ ਪਖੰਡਵਾਦ ਨਾ ਕਰਨ।
ਬਿਲਕੁਲ ਜੀ। ਦੇਖੋ ਜਿਹੜਾ ਇਹ ਪਖੰਡਵਾਦ ਕਰ ਰਹੇ ਨੇਗੇ, ਜਿਵੇਂ ਹੁਣ ਕਿਤੇ ਉਹ ਸੁੱਟਤਾ ਜੀ ਆਪਣਾ ਕੀ ਤੁਸੀਂ ਇਹ ਆਪਣਾ ਫੂਕਾਂ ਮਾਰਤੀਆਂ, ਕਿਸੇ ਪਾਣੀ ਸੁੱਟਤਾ, ਕਿਤੇ ਐਂ ਕਰੀ ਜਾਂਦੇ ਨੇ, ਐਂ ਕਰੀ ਜਾਂਦੇ ਨੇ। ਦੇਖੋ ਵੀਰੋ ਮੇਰੇ ਭਰਾਵੋ, ਆਪਾਂ ਮਿਹਨਤੀ ਕਸ ਲੋਕੋ, ਮੈਂ ਤੁਹਾਡੇ ਕੋਲੇ ਬੇਨਤੀ ਕਰਨਾ ਚਾਹੁੰਦਾ, ਜਿਹੜਾ ਮਰਜ਼ੀ ਧਰਮ ਜਾਓ, ਤੁਹਾਨੂੰ ਆਜ਼ਾਦੀ ਆ, ਪਰ ਤੁਸੀਂ ਦੇਖੋ ਪਖੰਡ ਦੇ ਨਾਲ ਪਰਮਾਤਮਾ ਨੂੰ ਨਹੀਂ ਪਾ ਸਕਦੇ ਠੀਕ ਹੈ।
ਜੀ।
ਪਰਮਾਤਮਾ ਨੂੰ ਯਾਦ ਕਰਨਾ, ਪਰਮਾਤਮਾ ਨੂੰ ਧਿਆਉਣਾ, ਪਰਮਾਤਮਾ ਦੀ ਬੰਦਗੀ ਕਰਨੀ, ਪਖੰਡ ਤੇ ਇਹਦੇ ਨਾਲ ਮੁਕਾਬਲਾ ਨਹੀਂ ਹੈਗਾ।
ਜੀ।
ਇਸ ਕਰਕੇ ਸਾਨੂੰ ਇਹ ਚੀਜ਼ ਸਮਝਣੀ ਚਾਹੀਦੀ ਆ ਵੀ ਜਿਹੜੇ ਇਹ ਲੋਕ ਨੇਗੇ, ਇਹ ਲੋਕ ਆਪਣਾ ਇੱਕ ਜਿਵੇਂ ਆਪਾਂ ਕਹਿੰਦੇ ਸਰਸੇ ਵਾਲਾ ਬਾਬਾ ਸੀ ਪਹਿਲਾਂ, ਕੀ ਨਿਕਲਿਆ ਸਰਸੇ ਵਾਲੇ ਬਾਬੇ ਦਾ, ਦੇਖ ਲਿਆ ਉਹ ਕਿਵੇਂ ਲੋਕਾਂ ਨੂੰ ਉਵੇਂ ਆਪਣਾ ਵੋਟ ਬੈਂਕ ਵਧਾ ਰਿਹਾ ਸੀਗਾ ਹਨਾ।
ਜੀ।
ਹੁਣ ਵੀ ਉਹ ਆਪਦੀ ਵੋਟ ਬੈਂਕ ਦਾ ਇਸਤੇਮਾਲ ਕਰਦਾ, ਤੁਹਾਨੂੰ ਪਤਾ ਨਹੀਂ ਲੱਗ ਰਿਹਾ। ਜਦੋਂ ਸੱਚ ਨੂੰ ਪਰੋਲੋ ਨਾ, ਹੁਣ ਵੀ ਸਰਸੇ ਵਾਲਾ ਬਾਬਾ ਵੀ ਇਹ ਹਿਸਾਬ ਲਾ ਲਓ ਵੀ ਜਿਵੇਂ ਉਹਨੂੰ ਬਾਰ-ਬਾਰ ਪਰੋਲਾਂ ਮਿਲ ਰਹੀਆਂ ਨੇਗੀਆਂ, ਬਾਰ-ਬਾਰ ਉਹਦਾ ਆਉਣਾ, ਉਹ BJP ਨਾਲ ਸਾਰੀ ਸੈਟਿੰਗ ਆ।
ਜੀ।
ਤੁਸੀਂ ਇਸ ਚੀਜ਼ ਨੂੰ ਸਮਝੋ, ਉਹ ਸਾਰੀ ਸੈਟਿੰਗ ਆ।
ਜੀ।
ਇਸ ਪ੍ਰਕਾਰ ਇਹਦੀ ਸੈਟਿੰਗ ਆ।
ਇਹ ਚੀਜ਼ ਨੂੰ ਆਪਾਂ ਸਮਝੀਏ ਜੇ ਅਸਲ ਦੇ ਵਿੱਚ ਸਮਝਣਾ। ਤੁਸੀਂ ਮੈਨੂੰ ਇੱਕ ਗੱਲ ਦੱਸੋ, ਜਿਹੜੇ ਤੁਸੀਂ ਮੇਰੇ ਪੁਤਲੇ ਫੂਕ ਰਹੇ ਹੋ, ਮੇਰੇ ਕੋਲੇ ਤੁਸੀਂ ਮੇਰੇ ਪਿੰਡ ਦੇ ਵਿੱਚ ਆਓ, ਠੀਕ ਹੈ, ਮੈਂ ਨਾ ਤਾਂ ਮੇਰਾ ਜਾਤ ਪਾਤ ਤੋਂ ਮੇਰਾ ਕਿੰਨਾ ਮੈਂ ਮੰਨਣ ਵਾਲਾ ਬੰਦਾ ਨਹੀਂ, ਸਾਡੇ ਸਾਰੀਆਂ ਹੀ ਜਿਹੜੀਆਂ ਕਿ ਗਰੀਬ ਮਜ਼ਦੂਰ ਭਾਈਚਾਰਿਆਂ ਨਾਲ ਮੇਰਾ ਸਹਿਚਾਰ ਆ।
ਜੀ।
ਮੈਂ ਆਪਣੇ ਜਰੀਏ ਜਿੰਨੇ ਕੁ ਮੈਂ ਜੋਗਰਾ ਅਤੇ ਅਸੀਂ ਕਿੰਨੀਆਂ ਸਾਡੀਆਂ ਮਜ਼ਦੂਰ ਕੁੜੀਆਂ ਦੇ ਪਿਛਲੇ ਦਿਨਾਂ ਦੇ ਵਿੱਚ ਅਸੀਂ ਸਮਾਨ ਘਰੇ ਭੇਜ ਚੁੱਕੇ ਹਾਂ। ਮੇਰੇ ਕੋਲ ਲਿਸਟ ਆ ਕੇ ਜਿਹੜਾ ਮਰਜ਼ੀ ਲੈ ਲੈ, ਕਮੈਂਟ ਦਾ ਜਿਹੜਾ ਮਰਜ਼ੀ ਥੱਲੇ ਬਦਨਾਮ ਕਰਦੇ, ਠੀਕ ਹੈ।
ਜੀ ਜੀ
ਮੈਂ ਜਿੰਨਾ ਮਰਜ਼ੀ ਕਿੰਨਾ ਕਰੋੜਾਂ ਰੁਪਈਆ ਲੋਕਾਂ ਦਾ ਕਢਾਉਣਾ ਹੈ ਨਾ, ਉਹਦੀਆਂ ਮੈਂ ਆ ਕੇ ਆਜੂ ਮੇਰੇ ਕੋਲੇ, ਮੈਂ ਤੁਹਾਨੂੰ ਦਿੰਦਾ ਪ੍ਰੂਫ। ਸਰਕਾਰਾਂ ਨੇ ਪਰਚੇ ਪਾ, ਸਿਸਟਮ ਨੇ ਪਰਚੇ ਪਾ। ਜੇ ਅੰਕਲ ਨਰੂਲੇ ਵਰਗੇ ਬੰਦੇ ਇੰਨੀ ਸਹੀ ਨੇਗੇ, ਸਰਕਾਰ ਦੇ ਸਿਸਟਮ ਦੇ ਖਿਲਾਫ ਕਿਉਂ ਨਹੀਂ ਬੋਲਦੇ?
ਜੀ
ਜਿਵੇਂ ਜੀਸੂ ਜੀ ਸਿਸਟਮ ਦੇ ਖਿਲਾਫ ਲੜੇ ਨੇਗੇ, ਇਸ ਪ੍ਰਕਾਰ ਇਹ ਸਿਸਟਮ ਦੇ ਖਿਲਾਫ ਕਿਉਂ ਨਹੀਂ ਲੜਦੇ?
ਜੀ ਜੀ
ਇਹ ਤਾਂ ਲੋਕਾਂ ਨੂੰ ਗੁੰਮਰਾਹ ਕਰਨ ਦੇ ਤੁਲੇ ਹੋਏ ਨੇਗੇ। ਸਾਨੂੰ ਭਰਾਵੋ ਇਹ ਚੀਜ਼ ਮੇਰੇ ਸਾਰੇ ਭਰਾਵਾਂ ਨੂੰ ਸਮਝਣ ਦੀ ਜ਼ਰੂਰਤ ਆ। ਤੁਸੀਂ ਮੇਰੇ ਨਾਲ ਜਦੋਂ ਮਰਜ਼ੀ ਆ ਕੇ ਇੱਥੇ ਵਿਚਾਰ ਕਰੋ।
ਜੀ। ਹਾਂ, ਜੇ ਕਿਸੇ ਨੂੰ ਲੱਗਦਾ।
ਪੁਤਲੇ ਮੇਰੇ ਘਰੇ ਆ ਕੇ ਪੁਤਲਾ ਪਹਿਲਾਂ ਮੇਰਾ ਵਿਚਾਰ ਕਰਨ ਤੋਂ ਬਾਅਦ ਫਿਰ ਮੇਰਾ ਪੁਤਲਾ ਫੂਕੋ।
ਜੀ
ਫਿਰ ਦੂਜੀ ਗੱਲ ਮੈਂ ਇਹ ਕਹਿਣਾ ਚਾਹੁੰਦਾ, ਮੇਰੀ ਵਿਚਾਰ ਚਰਚਾ ਅੰਕੁਰ ਨਰੂਲਾ ਨਾਲ ਕਰਾਓ।
ਜੀ
ਮੇਰੀ ਮੈਂ ਕਹਿਣਾ ਵੀ ਮੈਨੂੰ ਬੁਲਾਓ, ਮੈਂ ਉਹਦੇ ਨਾਲ ਵਿਚਾਰ ਚਰਚਾ ਕਰਨਾ ਚਾਹੁੰਦਾ, ਮੈਨੂੰ ਬਿਠਾਓ, ਮੇਰੀ ਵਿਚਾਰ ਚਰਚਾ ਤਾਂ ਹੋਵੇ।
ਜੀ।
ਮੈਂ ਹਾਂ, ਮੈਂ ਕਹਿਣਾ ਮੈਨੂੰ ਉੱਥੇ ਬੁਲਾਓ, ਮੈਂ ਉਹਨਾਂ ਨਾਲ ਵਿਚਾਰ ਚਰਚਾ ਕਰਨਾ ਚਾਹੁੰਦਾ।
ਬਿਲਕੁਲ, ਤੁਹਾਨੂੰ ਉਹਨਾਂ ਨੂੰ ਹੱਕ ਨੇ, ਤੁਹਾਨੂੰ ਵੀ ਹੱਕ ਨੇ। ਤੁਸੀਂ ਹਰ ਬੁੱਧਵਾਰ ਨੂੰ ਬੈਠਦੇ ਹੋ ਹੁਣ ਪਿੰਡ?
ਹਾਂ ਹਾਂ, ਬਿਲਕੁਲ ਬਹਿਣੇ ਆ।
ਜੇ ਕਿਸੇ ਨੂੰ ਹੈਗਾ ਜੀ ਕੋਈ।
ਕਈ ਵਾਰੀ ਤਰੀਕ ਹੁੰਦੀ ਆ, ਕਈ ਵਾਰੀ ਤਰੀਕ ਹੁੰਦੀ ਆ, ਕਈ ਆਪ ਜਿਵੇਂ ਕਿ ਕਈ ਵਾਰੀ ਤਰੀਕਾਂ ਆ ਜਾਂਦੀਆਂ ਨੇ, ਹੁਣ ਤਰੀਕਾਂ 'ਤੇ ਜਾਣਾ ਪੈਂਦਾ।
ਜੀ।
ਨਹੀਂ ਉਹ ਬੁੱਧਵਾਰ ਨੂੰ ਮਿਲੂ ਤਾਂ ਅਗਲੇ ਬੁੱਧਵਾਰ ਨੂੰ ਮਿਲ ਜੂ। ਹਰ ਬੁੱਧਵਾਰ ਨੂੰ ਮੈਂ ਮਿਲਦਾ ਜਾਂ ਮੇਰੇ ਬੰਦੇ ਮਿਲਦੇ ਨੇ।
ਤੁਸੀਂ ਤਿਆਰ ਹੋ ਹਰੇਕ ਜਿਵੇਂ ਕੋਈ ਵੀ ਡਿਸਕਸ ਕਰਨੀ ਚਾਹੁੰਦਾ, ਠੀਕ ਹੈ, ਕੋਈ ਕਰਨੀ ਚਾਹੁੰਦਾ ਗੱਲਬਾਤ?
ਹਾਂਜੀ, ਮੈਂ ਬਿਲਕੁਲ 100% ਤਿਆਰ ਆ। ਮੈਂ ਕਹਿਣਾ ਵੀ ਤੁਸੀਂ ਮੇਰੇ ਪੁਤਲਾ ਇੱਥੇ ਬਾਅਦ 'ਚ ਮੇਰੇ ਨਾਲ ਫੂਕਿਓ ਜੇ ਮੇਰੇ ਵਿਚਾਰਾਂ ਨਾਲ ਸਹਿਮਤ ਨਾ ਹੋਏ। ਜੇ ਮੈਂ ਤੁਹਾਡੀ ਤਸੱਲੀ ਨਾ ਕਰਾਤੀ ਹੈ ਨਾ, ਤੁਹਾਨੂੰ ਨਾਲ ਮੈਂ ਸਾਰਾ ਜੀਸੂ ਜੀ ਦਾ ਇਤਿਹਾਸ ਦੱਸੂਗਾ, ਨਾਲੇ ਬਾਈਬਲ ਬਾਰੇ ਮੈਂ ਵਿਚਾਰ ਚਰਚਾ ਕਰੂੰ।
ਠੀਕ ਹੈ ਜੀ। ਹੂੰ ਹੂੰ।
ਹੁਣ ਮੈਂ ਬਾਈਬਲ ਪੜ੍ਹਨੀ ਸ਼ੁਰੂ ਕਰਤੀ, ਮੈਂ ਸਾਰੀ ਸਾਰੀ ਬਾਈਬਲ ਨਾ ਜਿਹੜੀ ਪੜ੍ਹਨੀ ਸ਼ੁਰੂ ਕਰਤੀ।
ਚਲੋ ਇਹ ਤਾਂ ਜੀ,
ਇਹ ਤੋਂ ਬਾਅਦ 'ਚ ਹੁਣ ਮੈਂ ਮੰਗਵਾ ਲਈ ਉਹ। ਮੈਂ ਸਾਰੀ ਪੜ੍ਹਨ ਤੋਂ ਬਾਅਦ ਮੈਂ ਸਾਰੀ ਜਿੰਨੀ ਮਰਜ਼ੀ ਮੇਰੇ ਨਾਲ ਵਿਚਾਰ ਚਰਚਾ ਕਰ ਲਿਓ, ਆ ਜਾਓ ਮੇਰੇ ਨਾਲ ਵਿਚਾਰ ਚਰਚਾ ਕਰਨ 'ਚ।
ਚਲੋ ਇਹ ਤਾਂ ਜੀ ਗੱਲ ਹੋ ਗਈ, ਦੋਨੇ ਗੱਲਾਂ ਤੁਸੀਂ ਕਲੀਅਰ ਕਰਤੀਆਂ।
ਹਾਂਜੀ ਹਾਂਜੀ।
ਹੁਣ ਥੋੜ੍ਹਾ ਜਿਹਾ ਇੱਕ ਆਪਣੇ ਮਹਿੰਗੇ ਸਿੱਧੂ ਵਾਲਾ ਮਸਲਾ ਦੱਸ ਦਿਓ ਵੀ ਉਹ ਉੱਠਿਆ ਕਿਵੇਂ ਸੀ, ਥੋੜ੍ਹਾ ਸ਼ੋਰਟ ਦੇ ਵਿੱਚ।
ਉੱਠਿਆ ਬਾਈ ਜੀ ਉਹ ਇਸ ਪ੍ਰਕਾਰ ਸੀਗਾ, ਦੇਖੋ ਉਹ ਜਿਹੜੀ ਫੈਕਟਰੀ ਲੱਗ ਰਹੀ ਆ, ਉਹ ਟਿੱਬੀ ਆ ਹਨੂੰਮਾਨਗੜ੍ਹ ਜ਼ਿਲ੍ਹੇ ਦੇ ਵਿੱਚ, ਉਹ ਫੈਕਟਰੀ ਲੱਗ ਰਹੀ ਆ।
ਜੀ, ਉਹ ਕਿੱਥੇ ਲੱਗ ਰਹੀ ਹੈ ਜੀ?
ਉੱਥੋਂ ਦੇ ਲੋਕ ਕਹਿੰਦੇ ਅਸੀਂ ਜਿਹੜੀਆਂ ਇਹ ਜਿਹੜੀ ਜ਼ਹਿਰੀਲੀ ਫੈਕਟਰੀ ਆ, ਜ਼ਹਿਰਾਂ ਵਾਲੀ, ਸ਼ਰਾਬ ਵਾਲੀ, ਕੈਮੀਕਲ ਵਾਲੀ, ਉਹ ਬਹੁਤ ਕੈਮੀਕਲ ਆ, ਉਹਦਾ ਨਾਂ ਭੁੱਲ ਜਾਂਦਾ ਮੈਂ।
ਹੂੰ। ਠੀਕ ਹੈ
ਉਹ ਕੈਮੀਕਲਾਂ ਵਾਲੀ ਫੈਕਟਰੀ ਕਹਿੰਦੇ ਅਸੀਂ ਨਹੀਂ ਲੱਗਣ ਦੇਣੀ, ਸਾਡੀ ਪਾਣੀ ਹਵਾ ਸਾਰਾ ਕੁਝ ਤਬਾਹ ਕਰੂਗੀ। ਸ਼ਰਾਬ ਦੀ ਫੈਕਟਰੀਆਂ ਤੁਹਾਨੂੰ ਪਤਾ ਹੀ ਆਪਣੇ ਵੀ ਤਬਾਹ ਕਰ ਰਹੀਆਂ ਨੇ।
ਜੀ।
ਉਹ ਲੋਕਾਂ ਦੀ ਮੰਗ ਇਹ ਆ ਵੀ ਅਸੀਂ ਫੈਕਟਰੀ ਨਹੀਂ ਲੱਗਣ ਦੇਣੀ। ਉਸ ਪ੍ਰਕਾਰ ਇਹ ਅਸੀਂ ਮੈਂ ਉਹਦੇ ਨਾਲ ਕਾਫੀ ਵਾਰੀ ਉੱਥੇ ਹੀ ਪਹਿਲਾਂ ਜਾ ਕੇ ਆਇਆ।
ਜੀ।
ਮੈਨੂੰ ਉਹ ਲੜਾਈ ਲੜ ਰਿਹਾ, ਉਸ ਕਰਕੇ ਉਹਨੂੰ 307 ਇਸ ਪ੍ਰਕਾਰ ਲਾਈ ਇਹਨਾਂ ਨੇ।
ਨਹੀਂ, ਉਹਦੇ 'ਤੇ 307 ਧਾਰਾ ਲੱਗੀ।
ਕੀ ਕਰਿਆ, ਉਹ ਤੋਂ ਪਹਿਲਾਂ ਘਰਾਂ ਦੇ ਵਿੱਚੋਂ ਉਹਨੂੰ ਫੜਨ ਆ ਗਏ, ਠੀਕ ਹੈ।
ਹੂੰ।
ਫੜਨ ਆਏ ਹੋਏ ਜਿਹੜੀ ਫੜਨ ਉਹਨੂੰ ਸਾਰੇ ਉਹਨਾਂ ਨੂੰ ਲੋਕਾਂ ਦੇ ਉੱਪਰ ਰੇਡਾਂ ਮਾਰਨ ਲੱਗ ਗਏ, ਜਿਹੜੇ ਪ੍ਰੋਗਰਾਮ ਉਹਨਾਂ ਨੇ ਕਰਨਾ ਸੀਗਾ।
ਜੀ
ਉਹ ਮਹਿੰਗਾ ਸਾਈਡ 'ਤੇ ਹੋ ਗਿਆ, ਸਾਈਡ 'ਤੇ ਹੋ ਗਿਆ।
ਜੀ।
ਜਦੋਂ ਉੱਥੋਂ ਉਹਨੇ ਗੱਡੀ ਹੱਕ ਲਈ, ਇਹ ਕਹਿੰਦੇ ਸਾਡੇ 'ਤੇ ਗੱਡੀ ਚੜਾਉਣ ਦੀ ਕੋਸ਼ਿਸ਼ ਕਰਦੇ, ਉੱਥੇ 307 ਬਣਾਤੀ ਉਹਨਾਂ ਨੇ, ਝੂਠਾ ਪਰਚਾ ਹੋ ਰਾਜਸਥਾਨ ਦੀ ਪੁਲਿਸ ਨੇ।
ਹੁਣ ਕੋਈ ਜ਼ਮਾਨਤ ਜਮੂਨਤ ਦਾ ਉਹਦੀ ਦਾ?
ਹਜੇ ਕੁਛ ਨਹੀਂ ਹਜੇ ਹੋਇਆ। ਅੱਜ ਤਾਂ ਮੇਰੇ ਤੇਰੇ ਸਾਹਮਣੇ ਹੀ ਅੱਜ ਮੈਂ ਸਾਰਾ ਕੁਝ ਦੇਖਣਾ ਵੀ ਅੱਜ ਦੇ ਧਰਨੇ ਦਾ ਕੀ ਰਿਜ਼ਲਟ ਨਿਕਲਿਆ। ਆਪਣੇ ਆਮਣੇ ਵਰਗੇ ਵੀ ਸਾਰੇ ਆ ਰਹੇ ਨੇਗੇ।
ਅੱਜ ਹੀ ਧਰਨਾ ਲਾਇਆ ਉੱਥੇ, ਉਸ ਤੋਂ ਪਹਿਲਾਂ ਚੱਕਿਆ ਹੋਇਆ ਸੀ?
ਨਹੀਂ, ਉਦੋਂ ਪਹਿਲਾਂ ਕਾਫੀ ਵਾਰੀ ਉੱਥੇ ਪ੍ਰੋਟੈਸਟ ਕੀਤਾ ਗਿਆ, ਬਹੁਤ ਵਾਰੀ ਧਰਨਾ ਚੱਲ ਵੀ ਰਿਹਾ ਰੈਗੂਲਰ। ਅੱਜ ਵੱਡਾ ਪ੍ਰੋਗਰਾਮ ਸੀ।
ਅੱਜ ਵੱਡਾ ਪ੍ਰੋਗਰਾਮ ਸੀ।
ਹਾਂਜੀ ਹਾਂਜੀ।
ਜੀ
ਇਹ ਆ ਵੀ ਜਿਹੜੀ ਗੱਲ ਹੈ ਨਾ, ਅਸਲ ਦੇ ਵਿੱਚ ਆਪਾਂ ਕੋਈ ਵੀ ਮੁੱਦਾ ਜਿਹੜਾ ਸਰਕਾਰਾਂ, ਜਿਹੜਾ ਲੀਡਰਾਂ ਦਾ ਚੁੱਕਣ ਵਾਲਾ ਮੁੱਦਾ, ਉਹ ਲੀਡਰ ਨਹੀਂ ਚੁੱਕਦੇ, ਚੁਣੇ ਹੋਏ ਨੁਮਾਇੰਦੇ ਨਹੀਂ ਚੁੱਕਦੇ। ਇਹਨਾਂ ਨੂੰ ਵੋਟ ਚਾਹੀਦੀ ਆ। ਇਹਨਾਂ ਲੋਕਾਂ ਨੂੰ, ਜਿਹੜੇ ਲੀਡਰਾਂ ਨੂੰ ਵੋਟ ਚਾਹੀਦੀ ਆ, ਇਹ ਲੋਕਾਂ ਦੇ ਮੁੱਦੇ ਦੀ ਗੱਲ ਨਹੀਂ ਕਰਦੇ। ਹੱਕ ਤਾਂ ਜਿਹੜਾ ਚੁਣੇ ਹੋਏ ਨੁਮਾਇੰਦਿਆਂ ਦਾ ਲੋਕਾਂ ਦੇ ਮੁੱਦਿਆਂ 'ਤੇ ਗੱਲ ਕਰਨ ਦੀ। ਹੁਣ ਤੂੰ ਇੱਕ ਚੀਜ਼ ਸਮਝ, ਜਿਹੜਾ ਮੈਂ ਮੁੱਦਾ ਚੱਕਿਆ ਹੋਇਆ, ਇਹ ਮੁੱਦੇ ਦੀ ਵਿਚਾਰ ਚਰਚਾ ਲੋਕ ਸਭਾ ਦੇ ਵਿੱਚ ਹੋਈ ਆ। ਕੇਂਦਰੀ ਮੰਤਰੀ ਜੈ ਸ਼ੰਕਰ ਆ, ਠੀਕ ਆ, ਆਪਣਾ ਵਿਦੇਸ਼ ਮੰਤਰੀ, ਉਹਨੇ ਖੜ੍ਹ ਕੇ ਗੱਲ ਲੋਕ ਸਭਾ ਦੇ ਵਿੱਚ ਗੱਲ ਕਹੀ ਆ ਵੀ ਪੰਜਾਬ ਦੇ ਵਿੱਚ ਜਿਹੜੀ ਬਹੁਤ ਵੱਡੀ ਤਸਕਰੀ ਹੋ ਰਹੀ ਆ, ਜਿਹੜਾ ਕਿ ਇਹ ਜਿਹੜੇ ਪੰਜਾਬ ਦੇ ਨੌਜਵਾਨਾਂ ਟਰੈਵਲ ਏਜੰਟ ਐਡੇ ਵੱਡੇ ਤਸਕਰੀ ਕਰ ਰਹੇ ਨੇ। ਅੱਜ ਤੀਕਰ ਕੋਈ ਵੀ ਪੰਜਾਬ ਦਾ ਲੀਡਰ, MLA, ਮੰਤਰੀ, ਮੁੱਖ ਮੰਤਰੀ ਵਿਧਾਨ ਸਭਾ ਦੇ ਵਿੱਚ ਇਹ ਖੜ੍ਹ ਕੇ ਇਸ ਚੀਜ਼ 'ਤੇ ਵਿਚਾਰ ਚਰਚਾ ਨਹੀਂ ਹੋਈ। ਅੱਜ ਸਭ ਤੋਂ ਵੱਡਾ ਮੁੱਦਾ ਜਿਹੜਾ ਪ੍ਰਵਾਸ ਦਾ, ਜਿਹੜਾ ਕਿ ਨੌਜਵਾਨਾਂ ਨੂੰ ਠੱਗਿਆ ਜਾ ਰਿਹਾ। ਅੱਜ ਨੌਜਵਾਨਾਂ ਦੇ ਹਾਲਾਤ ਜਾ ਕੇ ਦੇਖ ਲਓ, ਜਾਅਲੀ ਵੀਜ਼ੇ ਲਾ ਲਾ ਕਿਸ ਤਰ੍ਹਾਂ ਇਹਨਾਂ ਨੂੰ ਨੌਜਵਾਨਾਂ ਨੂੰ ਉੱਥੇ ਧੱਕਿਆ ਹੋਇਆ, ਕਿਸ ਤਰ੍ਹਾਂ ਨੌਜਵਾਨਾਂ ਦੇ ਮਾੜੇ ਹਾਲਾਤ ਨੇ। ਇਹਨਾਂ ਏਜੰਟਾਂ ਉੱਪਰ ਕੋਈ ਕਾਰਵਾਈ ਨਹੀਂ ਹੋਈ। ਅੱਜ ਪੰਜਾਬ ਇੰਨਾ ਮਾੜੇ ਦੌਰ ਦੇ ਵਿੱਚ ਗੁਜ਼ਰ ਰਿਹਾ, ਜਿਹੜੀ ਪੰਜਾਬ ਦੀ ਜਵਾਨੀ ਬਾਹਰ ਚਲੇ ਗਈ, ਪੰਜਾਬ ਹਰ ਪੱਖੋਂ ਖਰਾਬ ਹੋ ਰਿਹਾ, ਉਹਦੇ ਉੱਪਰ ਕੋਈ ਇਹਨਾਂ ਦੀ ਵਿਚਾਰ ਚਰਚਾ, ਕੋਈ ਮੁੱਦਾ ਨਹੀਂ ਹੈਗਾ। ਇਹ ਮੁੱਦੇ ਜਿਹੜੇ ਚੱਕਣ ਵਾਲੇ ਨੇ, ਇਹ ਮੁੱਦਿਆਂ ਲਈ ਆਪਾਂ ਲੜ ਰਹੇ ਹਾਂ। ਲੋਕਾਂ ਦੇ ਕਈ ਵਾਰੀ ਜਿਹੜੇ ਆਪਣੇ ਸਾਡੇ ਪਿੰਡਾਂ ਦੇ ਵਿੱਚ ਵੀ ਜਾਂ ਕਈ ਸ਼ਹਿਰਾਂ ਦੇ ਵਿੱਚ ਵੀ ਨਿੱਜੀ ਪਾਰਟੀਆਂ ਨਾਲ ਜੁੜੇ ਹੁੰਦੇ ਨੇਗੇ, ਮੈਂ ਉਹਨਾਂ ਲੋਕਾਂ ਨੂੰ ਵੀ ਹਮੇਸ਼ਾ ਗੱਲ ਕਹਿਣਾ ਵੀ ਇਹ ਲੋਕਾਂ ਦੀ ਲੜਾਈ ਆ ਯਾਰ। ਜਿਹੜੀ ਤੁਸੀਂ ਪਾਰਟੀਆਂ ਦੇ ਥੋੜ੍ਹੇ ਥੋੜ੍ਹੇ ਤੁਸੀਂ ਥੱਲੇ ਅਹੁਦੇਦਾਰ ਹੋ ਜਾਂ ਪਿੰਡਾਂ ਦੇ ਵਰਕਰ ਹੋ, ਤੁਸੀਂ ਥੱਲੇ ਕਮੈਂਟ ਜਿਹੜੇ ਮੇਰੇ ਖਿਲਾਫ ਕਰਦੇ ਹੋ ਜਾਂ ਕੁਛ ਵੀ ਮੇਰੇ ਖਿਲਾਫ ਬੋਲਦੇ ਹੋ, ਇੱਕ ਵਾਰੀ ਮੇਰੇ ਨਾਲ ਬੈਠ ਕੇ ਵਿਚਾਰ ਚਰਚਾ ਕਰਕੇ ਦੇਖੋ। ਤੁਹਾਡੇ ਸਾਰੇ ਵੱਡੇ ਲੀਡਰ ਨੇਗੇ, ਸਾਰੇ ਵੱਡੇ ਲੀਡਰ ਮੈਨੂੰ ਜ਼ੋਰ ਲਾਉਂਦੇ ਨੇਗੇ ਵੀ ਸਾਡੀ ਪਾਰਟੀ 'ਚ ਆ, ਸਾਡੀ ਪਾਰਟੀ 'ਚ ਆ ਜਾ। ਅਸੀਂ ਪਾਰਟੀਆਂ ਇਹ ਤੁਹਾਡੀਆਂ ਜਿਹੜੀਆਂ ਸਾਰੇ ਕਰਪਟ ਲੀਡਰ ਨੇ, ਫਿਰ ਵੀ ਉਹਨਾਂ ਦੇ ਖਿਲਾਫ ਬੋਲਦੇ ਹਾਂ। ਪਰ ਅਸੀਂ ਕਿਉਂ ਨਹੀਂ ਜਾਂਦੇ ਸੀ? ਤੁਹਾਡੇ ਕਰਕੇ ਲੜਾਈ ਲੜ ਰਹੇ, ਤੁਸੀਂ ਸਾਡੇ ਖਿਲਾਫ ਹੋ ਜਾਂਦੇ ਹੋ ਯਾਰ। ਗੱਲ ਕਦੇ ਵੀ ਮੇਰੇ ਨਾਲ ਕੋਈ ਬੰਦਾ ਵਿਚਾਰ ਚਰਚਾ ਕਰਕੇ ਦੇਖੇ ਵੀ ਆਹ ਤੇਰਾ ਮੁੱਦੇ 'ਤੇ ਕੀ ਸਟੈਂਡ ਆ, ਇੱਥੇ ਤੇਰਾ ਕੀ ਸਟੈਂਡ ਆ।
ਜੀ ਦੇਖੋ ਜੀ, ਇੱਕ ਗੱਲ ਹੈਗੀ ਹੈ ਨਾ, ਆਪਾਂ ਕਿਸੇ ਲੀਡਰ 'ਤੇ ਉਂਗਲ ਚੱਕਦੇ ਹਾਂ ਜਾਂ ਕੋਈ ਸਵਾਲ ਕਰਦੇ ਹਾਂ ਜਾਂ ਕੁਛ ਵੀ ਹੈ, ਉੱਥੇ ਤੁਹਾਨੂੰ ਮੌਕਾ ਨਹੀਂ ਮਿਲਦਾ ਹੈਗਾ ਕਿ ਆਹਮੋ ਸਾਹਮਣੇ ਗੱਲ ਹੋ ਜੇ। ਪਰ ਮੈਂ ਇਹ ਕਹਿੰਦਾ ਵੀ ਕਿਸੇ 'ਤੇ ਉਂਗਲ ਚੱਕਣ ਤੋਂ ਪਹਿਲਾਂ ਜਾਂ ਕੋਈ ਬਾਹਲਾ ਵੱਡਾ ਮੁੱਦਾ ਬਣਾਉਣ ਤੋਂ ਪਹਿਲਾਂ, ਜਿਹੜਾ ਇਨਸਾਨ ਤੁਹਾਡੇ ਸਾਹਮਣੇ ਤੁਹਾਡੇ ਨਾਲ ਬੈਠ ਕੇ ਵਿਚਾਰ ਚਰਚਾ ਕਰ ਸਕਦਾ, ਤੁਸੀਂ ਲਾਈਵ ਟੈਲੀਕਾਸਟ ਚਲਾ ਲਓ, ਦੋ ਚਾਰ ਮੀਡੀਆ ਵਾਲੇ ਸੱਦ ਲਓ, ਉੱਥੇ ਗੱਲਬਾਤ ਰੱਖੋ, ਜੇ ਤੁਹਾਡੇ ਸਵਾਲਾਂ ਦਾ ਸਹੀ ਜਵਾਬ ਨਹੀਂ।
ਇੱਕ ਚੀਜ਼ ਮੈਂ ਤੁਹਾਨੂੰ ਦੱਸਦਾ, ਕੋਈ ਤਾਂ ਮੈਨੂੰ ਕਹੂਗਾ ਬਲੈਕਮੇਲਰ ਆ ਜੀ, ਕੋਈ ਤਾਂ ਮੈਨੂੰ ਕਹਿੰਦਾ ਬਲੈਕਮੇਲਿੰਗ ਕਰਦਾ ਭਾਨਾ, ਕੋਈ ਮੈਨੂੰ ਕਹਿੰਦਾ ਫੇਮਸ ਹੋਣ ਦਾ ਮਾਰਾ ਕਹਿੰਦਾ, ਕੋਈ ਮੈਨੂੰ ਕਹਿੰਦਾ ਜ਼ਮੀਨ ਦੱਬ ਲਈ ਜੀ, ਕੋਈ ਕਹਿੰਦਾ ਮੈਨੂੰ ਆਹ ਕਰ ਲਈ ਜੀ। ਮੈਂ ਕਹਿਣਾ ਯਾਰ, ਕੋਈ ਕਹੂਗਾ, ਕੋਈ ਮੇਰੇ ਫੋਟੋ ਬਣਾ ਕੇ ਫੇਕ ਛੱਡ ਦੂਗਾ, ਹਨਾ। ਮੈਂ ਕਹਿੰਦਾ ਵੀ ਜਿਹੜੇ ਵੀ ਮੇਰੇ ਨਾਲ ਵਿਚਾਰ ਚਰਚਾ, ਮੈਂ ਬਲੈਕਮੇਲਰ ਹਾਂ, ਮੈਂ ਕਿਸੇ ਦੀ ਜ਼ਮੀਨ ਦੱਬੀ ਆ, ਮੈਂ ਕਿਸੇ ਦਾ ਕੁਛ ਵੀ ਕਰਿਆ, ਮੇਰੇ ਨਾਲ ਆਓ, ਆ ਕੇ ਮੇਰੇ ਨਾਲ ਗੱਲਬਾਤ ਕਰੋ ਪ੍ਰੂਫ ਲੈ ਕੇ ਆਓ, ਮੇਰੇ ਖਿਲਾਫ ਬੈਠੋ ਜਦੋਂ ਮਰਜ਼ੀ, ਮੇਰਾ ਚੈਲੰਜ ਆ ਖੁੱਲ੍ਹਾ।
ਜੀ, ਪ੍ਰੂਫ ਲੈ ਕੇ
ਤੂੰ ਜਿਹੜਾ ਮਰਜ਼ੀ ਮੈਨੂੰ ਖੁੱਲ੍ਹ ਕੇ ਸਵਾਲ ਪੁੱਛ ਵੀ ਤੇਰਾ ਆਹ ਮੁੱਦੇ ਕੀ ਸਟੈਂਡ ਆ, ਤੂੰ ਇੱਥੇ ਕਿਸ ਨਾਲ ਕੀ ਕੀਤਾ, ਪ੍ਰੂਫ ਸਾਹਮਣੇ ਮੇਰੇ। ਜਿਹੜਾ ਵੀ ਬੰਦਾ ਮੇਰੇ 'ਤੇ ਆਰੋਪ ਲਾਉਂਦਾ, ਉਹ ਮੇਰੇ ਸਾਹਮਣੇ ਐਂ ਜਿਵੇਂ ਇੱਧਰ ਤੂੰ ਬੈਠਾ, ਇੱਧਰ ਮੈਂ ਬੈਠਾ, ਉਹ ਸਾਹਮਣੇ ਮੇਰੇ ਨਾਲ ਬੈਠ ਕੇ ਕੈਮਰਾ ਚਲਾ ਕੇ ਫਿਰ ਆਰੋਪ ਲਾਵੇ ਮੇਰੇ ਤੇ।
ਜੀ ਜੀ।
ਇਹ ਚੀਜ਼ਾਂ ਦਾ ਕੋਈ ਫਾਇਦਾ ਨਹੀਂ, ਅਸੀਂ ਦਿਲੋਂ ਚੱਲੇ ਹੋਏ ਹਾਂ ਇਸ ਚੀਜ਼ ਲਈ, ਹੈ ਨਾ। ਹੁਣ ਜੇ ਭਾਈ ਤੁਸੀਂ ਫੇਮਸ ਕਹਿੰਦੇ ਹੋ ਵੀ ਫੇਮ ਭਾਲਦਾ, ਇਹ ਭਾਲਦਾ, ਤੁਸੀਂ ਉਹ ਜਿਹੜੇ ਪੋਲੀਟੀਕਲ ਲੀਡਰ ਨੇ ਜਾਂ ਹੋਰ ਨੇਗੇ ਹੋਰਾਂ ਮੁੱਦਿਆਂ 'ਤੇ, ਜੇ ਯਾਰ ਜੇ ਸੱਚੇ ਮਾਰਗ ਚੱਲਦੇ ਆ ਉਸਤਤ ਕਰੇ ਜਹਾਨ, ਇੱਕ ਬਾਣੀ ਕਹਿੰਦੀ ਆ ਵੀ ਜਦੋਂ ਸੱਚੇ ਮਾਰਗ ਚੱਲਦੇ ਫਿਰ ਉਹ ਜਹਾਨ ਵੱਲੋਂ ਉਸਤਤ ਹੁੰਦੀ ਆ, ਫਿਰ ਉਹਦੇ ਵਿੱਚ ਕੀ ਹੈ?
ਜੀ।
ਉਹ ਤਾਂ ਮੈਂ ਆਪ ਕਹਿਣਾ ਵੀ ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨਾ ਜਾਣਾ ਮੇਰਾ। ਉਹ ਤਾਂ ਪਰਮਾਤਮਾ ਦੇ ਇੰਨਾ ਯਾਰ ਪਿਆਰ ਸਤਿਕਾਰ ਲੋਕਾਂ ਵੱਲੋਂ ਮਿਲਦਾ, ਠੀਕ ਆ, ਵਿੱਚ ਹੁੰਦੇ ਨੇਗੇ ਇਸ ਤਰ੍ਹਾਂ ਕਰਨ ਵਾਲੇ। ਹੁਣ ਉਸ ਚੀਜ਼ ਨੂੰ ਤਾਂ ਆਪਾਂ ਕੋਈ ਨਹੀਂ ਉਹ ਕਰ ਸਕਦੇ।
ਤੇ ਬਾਕੀ ਇੱਕ ਚੀਜ਼ ਹੋਰ ਹੈ ਵੀ ਅੱਜ ਅਸੀਂ ਵੀ ਆਪਣੇ ਕੈਮਰੇ ਦੇ ਉੱਤੇ ਚੈਲੰਜ ਕਰਦੇ ਹਾਂ ਵੀ ਜੇ ਕਿਸੇ ਦਾ ਵੀ ਭਾਨੇ ਸਿੱਧੂ ਨੂੰ ਕੋਈ ਸਵਾਲ ਹੈ ਜਾਂ ਕੋਈ ਬਲੇਮ ਲਾਉਣਾ ਚਾਹੁੰਦਾ ਤਾਂ ਤੁਸੀਂ ਸਾਡੇ ਨਾਲ ਹੀ ਸੰਪਰਕ ਕਰੋ, ਅਸੀਂ ਆਪਣਾ ਕੈਮਰਾ ਲੈ ਕੇ ਆਵਾਂਗੇ, ਵੀਡੀਓ ਬਣਾਵਾਂਗੇ ਤੇ ਉਹ ਵੀਡੀਓ ਅਪਲੋਡ ਵੀ ਕਰਾਂਗੇ। ਅਸੀਂ ਸਾਰੀ ਗੱਲਬਾਤ ਕੈਮਰੇ ਦੇ ਸਾਹਮਣੇ ਹੀ ਕਰਾਂਗੇ, ਅਸੀਂ ਆਪ ਤੁਹਾਡੇ ਨਾਲ ਆਵਾਂਗੇ, ਸਾਡੇ ਨਾਲ ਸੰਪਰਕ ਕਰੋ ਵੀ ਯਾਰ ਮੇਰੇ ਪੈਸੇ ਖਾ ਗਿਆ ਜਾਂ ਉਹਦੇ ਨਾਲ ਬਲੈਕਮੇਲਿੰਗ ਕਰ ਲਈ ਜਾਂ ਕੋਈ ਜ਼ਮੀਨ ਨੱਪੀ ਬੈਠਾ ਜਾਂ ਕਿਸੇ ਨਾਲ ਕੋਈ ਗਲਤ ਕਰ ਗਿਆ ਜਾਂ ਕਿਸੇ ਕੁੜੀ ਨਾਲ ਕੁਝ ਵੀ ਗਲਤ ਕੀਤਾ ਭਾਨੇ ਸਿੱਧੂ ਨੇ, ਤਾਂ ਅਸੀਂ ਆਪ ਵਾਇਰਲ ਕਰਾਂਗੇ। ਸਾਨੂੰ ਕੀ, ਅਸੀਂ ਚੰਗੇ ਬੰਦਿਆਂ ਨਾਲ ਹੀ ਤੁਰਾਂਗੇ, ਅਸੀਂ ਮਾੜੇ ਨਾਲ ਕਿਉਂ ਤੁਰਾਂਗੇ? ਅਸੀਂ ਵੀ ਭਾਨੇ ਸਿੱਧੂ ਦਾ ਸਾਥ ਛੱਡਾਂਗੇ ਜੇ ਸਾਨੂੰ ਕਿਤੇ ਲੱਗੂ ਵੀ ਉਹ ਗਲਤ ਹੈ। ਪਰ ਅਸੀਂ ਕਹਿੰਦੇ ਹਾਂ ਵੀ ਅਸੀਂ ਚੈਲੰਜ ਅਸੀਂ ਵੀ ਨਾਲ ਐਕਸੈਪਟ ਕਰਦੇ ਹਾਂ, ਭਾਨੇ ਸਿੱਧੂ ਜੀ ਨੇ ਤਾਂ ਕਰ ਹੀ ਲਿਆ, ਅਸੀਂ ਵੀ ਕਰਦੇ ਹਾਂ ਵੀ ਆਪਾਂ ਕੈਮਰਾ ਚਲਾ ਕੇ ਗੱਲਬਾਤ ਕਰਦੇ ਹਾਂ, ਲਾਈਵ ਚਲਾ ਕੇ ਲੋਕਾਂ ਨੂੰ ਵੀ ਦਿਖਾਉਂਦੇ ਹਾਂ ਕਿ ਇਹ ਗਲਤ ਨੇ ਜਾਂ ਕੋਈ ਜਿਹੜਾ ਸਵਾਲ ਜਵਾਬ ਕਰਦਾ ਉਹ ਗਲਤ ਹੈ। ਤੇ ਠੀਕ ਹੈ ਜੀ, ਬਾਕੀ ਵੀਡੀਓ ਸ਼ੇਅਰ ਕਰ ਦਿਓ ਤਾਂ ਕਿ ਜਿਹੜੇ ਉਂਗਲਾਂ ਚੱਕਦੇ ਨੇ ਜਾਂ ਜਿਹੜੇ ਕਮੈਂਟ ਕਰਦੇ ਨੇ ਜਾਂ ਜਿਹੜਾ ਕਿਸੇ ਨੂੰ ਫੋਕਾ ਬਿਨਾਂ ਗੱਲ ਤੋਂ ਬਦਨਾਮ ਕਰਦੇ ਨੇ ਉਹਨਾਂ ਤੱਕ ਪਹੁੰਚੇ, ਜਾਂ ਕਿਸੇ ਕੋਲੇ ਮੈਂ ਕਹਿੰਦਾ ਵੀ ਸੱਚ ਪਿਆ ਵੀ ਹੈ ਤਾਂ ਉਹ ਬਾਹਰ ਆਉਣਾ ਚਾਹੀਦਾ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਭਾਨਾ ਸਿੱਧੂ ਲੀਡਰ ਵੀ ਨੇ, ਫਿਰ ਕੋਈ ਕਿਉਂ ਚੁਣੇ ਇਹਨਾਂ ਨੂੰ ਲੀਡਰ ਜਦੋਂ ਇਹ ਗਲਤ ਨੇ।